ਸ਼ੰਭੂ ਤੇ ਖਨੌਰੀ ਬਾਰਡਰ ਤੋਂ ਟਰਾ- ਜਿਹੜੀ ਚੋਰੀ ਹੋਈ ਟਰਾਲੀਆਂ ਦਾ ਮਸਲਾ ਦਿਨੋਂ ਦਿਨ ਵੱਧਦਾ ਜਾ ਰਿਹਾ ਹੈ। ਇਸ ਟਾਈਮ ਜਿਹੜੀ ਅਸ- ਤਸਵੀਰਾਂ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਿਹਾ, ਨਗਰ ਕੌਂਸਲ ਨਾਭਾ ਦੇ ਸਾਹਮਣੇ ਸਰਕਾਰੀ ਰਿਹਾਇਸ਼ ਹੈ। ਸਰਕਾਰੀ ਰਿਹਾਇਸ਼ ਦੇ ਵਿੱਚੋਂ ਬਹੁਤ ਸਾਰਾ ਸਮਾਨ ਜਿਹੜਾ ਚੋਰੀ ਹੋਈ ਟਰਾਲੀਆਂ ਦਾ ਸਮਾਨ ਬਰਾਮਦ ਹੋਣਾ ਸ਼ੁਰੂ ਹੋ ਚੁੱਕਿਆ ਹੈ। ਕਿਸਾਨ ਸਾਹਮਣੇ ਨਜ਼ਰ ਆ ਰਹੇ ਨੇ ਤੁਹਾਨੂੰ। ਸਾਹਮਣੇ ਜਿਹੜਾ ਸਮਾਨ, ਪਹਿਲਾਂ ਸਮਾਨ ਦੇਖ ਸਕਦੇ ਹੋ ਤੁਸੀਂ, ਟਰਾਲੀ ਦਾ ਜਿਹੜਾ ਜਾਲ ਹੈ ਉੱਪਰਲਾ, ਉਹ ਲੋਹੇ ਦੇ ਜਿਹੜੇ ਵੱਡੇ ਵੱਡੇ ਐਂਗਲ ਨੇ ਉਹ ਬਰਾਮਦ ਹੋ ਰਹੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜੇਸੀਬੀ ਮਸ਼ੀਨ ਲੱਗੀ ਹੋਈ ਹੈ ਨਗਰ ਕੌਂਸਲ ਨਾਭਾ ਦੇ ਵਿੱਚ। ਸੀਏ ਸਟਾਫ ਪਟਿਆਲਾ ਤੇ ਪ੍ਰਸ਼ਾਸਨਿਕ ਅਧਿਕਾਰੀ ਮੌਕੇ ਤੇ ਮੌਜੂਦ ਨੇ, ਕਿਉਂਕਿ ਇਹ ਲਿਖਤੀ ਤੌਰ ਤੇ ਸਮਾਨ ਬਰਾਮਦ ਹੋ ਰਿਹਾ, ਇਸ ਦੀ ਬਰਾਮਦਗੀ ਹੋਣੀ ਹੈ, ਪ੍ਰਸ਼ਾਸਨ ਨੇ ਮੋਹਰ ਲਗਾਣੀ ਹੈ ਵੀ ਕੀ ਕੀ ਬਰਾਮਦ ਕਰਨਾ। ਤੁਸੀਂ ਦੇਖੋ ਤੂੜੀ ਵਾਲਾ
ਟਰਾਲੀ ਦਾ ਜਿਹੜਾ ਵਿੱਚ ਭੂਕਣਾ ਜਿਹਾ ਲਾਉਂਦੇ ਆ, ਆਹ ਦੇਖੋ ਜਿਹੜਾ ਤੂੜੀ ਵਾਲੀ ਟਰਾਲੀਆਂ ਸਾਡੀਆਂ ਉੱਥੇ ਜਾਲ ਗਿਆ ਹੋਇਆ ਸੀਗਾ, ਜਿਹਦੇ ਵਿੱਚ ਤੂੜੀ ਵਾਲੀ ਟਰਾਲੀ ਮਸ਼ੀਨ ਦਾ ਮੂੰਹ ਪੈਂਦਾ, ਉਹ ਉਹ ਬਿਲਕੁਲ ਉਹ ਸਾਡੀ ਜਿਹੜੀ ਪੱਤੀਆਂ ਹੈਗੀਆਂ ਨੇ। ਸੋ ਵੱਡੇ ਪੱਧਰ ਤੇ ਬਾਈ ਉਰੇ ਸਮਾਨ ਆ, ਅਸੀਂ ਐਵੇਂ ਕਿਸੇ ਦੇ ਤੂਮਤਾਂ ਜਾਂ ਇਲਜ਼ਾਮ ਨਹੀਂ ਲਾਉਂਦੇ। ਅੱਜ ਇੱਥੇ ਦਾ ਜਿਹੜਾ ਜਾਣੀ ਗੁੰਡਾ, ਅਸੀਂ ਇਹ ਕਹਿ ਸਕਦੇ ਹਾਂ ਆਗੂ ਬਾਈ ਖੜੇ ਹੋਏ ਆ, ਉਹਨਾਂ ਦਾ ਚਿਹਰਾ ਨੰਗਾ ਹੋ ਰਿਹਾ। ਦੇਖੋ ਸਾਡਾ ਸਮਾਨ ਦਫਨ ਕੀਤਾ ਹੋਇਆ, ਪਹਿਲੀ ਵਾਰ ਸ਼ਾਇਦ ਦੁਨੀਆ ਦੇ ਵਿੱਚ ਇਸ ਤਰ੍ਹਾਂ ਦਾ ਕਾਰਨਾਮਾ ਹੋਊਗਾ ਬਾਈ।
ਨਹੀਂ, ਕਿਹਦੀ ਜ਼ਿੰਮੇਵਾਰੀ ਬਣਦੀ ਹੈ ਇਹ? ਕਿਹਦਾ?
ਇਹ ਬਾਈ ਇੱਥੇ ਦਾ, ਕਿਉਂਕਿ ਅਸੀਂ ਤਾਂ ਛੇ ਮਹੀਨੇ ਤੋਂ ਲਗਭਗ ਕਹਿ ਰਹੇ ਹਾਂ, ਅਸੀਂ ਤਾਂ ਛੇ ਮਹੀਨੇ ਤੋਂ ਕਹਿ ਰਹੇ ਹਾਂ, ਇੱਥੇ ਦੇ ਵਿਧਾਇਕ ਨੂੰ ਹੱਥ ਜੋੜ ਜੋੜ ਕੇ ਬੇਨਤੀਆਂ ਕਰਦੇ ਕਿ ਇਹਨਾਂ ਚੋਰਾਂ ਨੂੰ ਬਾਈ ਬਣਦੀ ਕਾਰਵਾਈ ਦਵਾ ਦੇ, ਤੇਰਾ ਮੂੰਹ ਕਾਲਾ ਕਰਨਗੇ।
ਹੂੰ
ਅੱਜ ਬਾਈ ਵਿਧਾਇਕ ਦਾ ਮੂੰਹ ਕਾਲਾ ਕਰਾਤਾ ਉਹਨੇ।
ਨਹੀਂ, ਪਾਰਟੀ ਵੱਲੋਂ ਵੀ ਕੋਈ ਕਲਾ- ਕਾਰਵਾਈ ਨਹੀਂ ਕੀਤੀ ਗਈ ਹਾਲੇ ਤੱਕ ਉਹਦੇ ਖਿਲਾਫ।
ਬਿਲਕੁਲ ਕੋਈ ਕਾਰਵਾਈ ਨਹੀਂ ਕੀਤੀ ਗਈ ਬਾਈ। ਏਦੂੰ ਵੱਡਾ ਮੈਨੂੰ ਨਹੀਂ ਲੱਗਦਾ ਸ਼ਰਮਨਾਕ ਜਿਹੜਾ ਕੰਮ ਹੋ ਸਕਦਾ। ਸਭ ਤੋਂ ਦੇਖੋ, ਆਹ ਦੇਖ ਲਓ ਬਾਈ, ਦਿਖਾ ਦਿਓ।
ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ, ਤਸਵੀਰਾਂ ਤਸਵੀਰਾਂ ਸਿੱਧੀਆਂ ਦੇਖ ਤਸਵੀਰਾਂ ਦੇਖ ਸਕਦੇ ਹੋ ਤੁਸੀਂ। ਸਮਾਨ ਜਿਹੜਾ ਲਗਾਤਾਰ ਨਿਕਲਦਾ ਜਾ ਰਿਹਾ ਜ਼ਮੀਨ ਦੇ ਹੇਠੋਂ, ਤਕਰੀਬਨ ਚਾਰ ਫੁੱਟ ਨੇੜੇ ਅ, ਜਿਹੜੀ ਸਮਾਨ ਆ ਬਰਾਮਦ ਹੋ ਰਿਹਾ। ਕਈ ਬਹੁਤ ਸਾਰੇ ਕਿਸਾਨ ਖੜੇ ਨੇ, ਅਸੀਂ ਮੌਕੇ ਤੇ ਮੌਜੂਦ ਹਾਂ। ਕੀ ਲੱਗਦਾ?
ਤੂੜੀ ਵਾਲਾ ਜਾਲ ਹੁੰਦਾ ਆਪਣਾ, ਉਹਦਾ ਬੈੱਡ ਪਾਇਆ ਜੀ ਇਹ, ਉਹ ਸਰੇਆਮ ਲੈਬ ਨਿਕਲ ਰਿਹਾ, ਇਸ ਟਾਈਮ ਨਿਕਲ ਰਿਹਾ।
ਤੂੜੀ ਵਾਲਾ ਜਾਲ ਲਾ ਕੇ ਸਾਡੇ ਜਿੰਦੇ ਲੱਗਦੇ ਕਰੇ ਹੋਏ ਤੇ ਇਹਨੂੰ ਜਦੋਂ ਅਸੀਂ ਉਹਦੇ ਟਾਇਰ ਬਰਾਮਦ ਕੀਤੇ ਨੇ ਤਾਂ ਉਦੋਂ ਬਾਅਦ ਸਮਾਨ ਲਿਆ ਕੇ ਉਰੇ ਧਰਿਆ ਹੈਗਾ।
ਦੇਖੋ ਨਿਗਾ, ਜਿੰਦੇ ਕੁੰਡੇ ਲੱਗਦੇ ਕਰੇ ਹੋਤੇ।
ਨਹੀਂ, ਸਮਾਨ ਉਰੇ ਕਿਹਨੇ ਰੱਖਤਾ ਇਹ?
ਸਮਾਨ ਇਹ ਦੇਖੋ ਜੀ, ਦੇਮਾਨ ਨੇ, ਸਰਕਾਰ ਦੇਮਾਨ ਨੇ ਧਰਿਆ ਇਹ, ਹੋਰ
ਸਰਕਾਰ ਦੇ ਮਾਨ।
ਜ਼ਿੰਮੇਵਾਰੀ
ਨਹੀਂ ਇੱਥੇ ਕੋਈ ਧਰ ਸਕਦਾ, ਜ਼ਿੰਮੇਵਾਰੀ ਦੇਮਾਨ ਦੀ ਹੈ ਇਹ।
ਹੂੰ
ਅਸੀਂ ਇਹਨੂੰ ਕਿੱਥੇ ਕਿਸੇ ਹੋਰ ਨੂੰ ਨਹੀਂ ਕਹਿੰਦੇ, ਕਿਸੇ ਸਰਕਾਰੀ, ਹਾਂ
ਇਹ ਸਰਕਾਰੀ ਥਾਂ ਤੇ ਖੜੇ ਹੋ।
ਹਾਂ, ਇਹ ਸਰਕਾਰੀ ਥਾਂ ਆ ਜੀ, ਸਰਕਾਰ ਜ਼ਿੰਮੇਵਾਰੀ ਹੈਗੀ, ਇਹ ਸਰਕਾਰ ਦੀ ਥਾਂ ਆ ਜੀ, ਇਹ ਸਰਕਾਰ ਨਹੀਂ ਉਰੇ ਥਾਂ ਦੱਬਿਆ ਜੀ ਇਹ।
ਸਰਕਾਰੀ ਥਾਂ ਤੇ ਖੜੇ ਆ, ਈਓ ਦੀ ਕੋਠੀ ਹੈ।
ਵੱਡੀ ਬਰਾਮਦਗੀ ਹੋਰ ਵੀ ਹੋ ਸਕਦਾ
ਵੱਡੀ ਬਰਾਮਦੀ ਬਹੁਤ ਕੁਛ ਨਿਕਲੂਗਾ,
ਹਾਂ ਬਾਬਾ, ਹਾਂ, ਵੱਡੇ ਤੋਂ ਬੜਾ ਸਮਾਨ ਨਿਕਲ ਸਕਦਾ ਉਰੋਂ।
ਨਿਕਲੂਗਾ।
ਹਾਂ, ਨਿਕਲ ਸਕਦਾ ਜੀ।
ਦੇਖੀ ਚਲੋ, ਇਹ ਤੋਂ ਮਾਲ ਬਹੁਤ ਨਿਕਲਣਾ ਹੈ, ਬਹੁਤ ਕੁਛ ਆਊਗਾ।
ਹਾਂ ਜੀ,
ਨਹੀਂ ਜੀ, ਇਹ ਸਰਕਾਰੀ ਰਿਹਾਇਸ਼ ਤਾਂ ਈਓ ਦੀ ਹੈ, ਕੀ ਜ਼ਿੰਮੇਵਾਰੀ ਉਹਨਾਂ ਦੀ ਨਹੀਂ ਫਿਰ ਇਹਨਾਂ ਦੀ ਕੋਠੀ ਉਹਨਾਂ ਦੀ?
ਨਹੀਂ, ਇਹ ਜ਼ਿੰਮੇਵਾਰੀ ਭਗਵਾਨ ਇਹਦੇ ਦੇਮਾਨ ਦੀ, ਦੇਮਾਨ ਆ ਕੇ ਨਹੀਂ ਪਤਾ ਵੀ ਲਵੇ ਖੜ ਕੇ ਕਢਾ ਕੇ ਜਾਵੇ।
ਹੂੰ
ਇਹੋ ਮਿਲਿਆ ਹੋਇਆ ਜੀ ਇਹਨਾਂ ਨਾਲ, ਇਹੋ ਮਿਲਿਆ ਹੋਇਆ ਨਾਲ, ਸਰਦੇਵ ਨਾਲ ਮਿਲਿਆ ਹੋਇਆ।
ਦੇਖੋ ਸਾਡੇ ਜਿਹੜੇ ਬਿੱਡਾਂ ਦੇ
ਮਿਲਿਆ ਹੋਇਆ।
ਹਾਂ, ਮਿਲਿਆ ਹੋਇਆ ਜੀ।
ਆ, ਸਾਡੇ ਬਿੱਡਾਂ ਦੇ ਜਿਹੜੇ ਮੁੰਨੀਆਂ ਨੇ ਉਹ ਨਿਕਲ ਰਹੀਆਂ ਨੇ, ਜਿਹੜੇ ਆਪਾਂ ਰੇਹੜੀ ਦੇ।
ਆਹ ਦੇਖੋ ਲਿਖਿਆ।
ਬਿਲਕੁਲ ਤਸਵੀਰਾਂ ਤੁਹਾਨੂੰ ਨੀਚੇ ਦਿਖਾਣਾ ਚਾਹਨਾ। ਲਗਾਤਾਰ ਜਿਹੜਾ ਸਮਾਨ ਆ ਜ਼ਮੀਨ ਤੋਂ ਬਰਾਮਦ ਹੋਈ ਜਾ ਰਿਹਾ ਲਗਾਤਾਰ ਕਾਫੀ ਲੰਬੇ ਸਮੇਂ ਤੋਂ। ਦੇਖ- ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਸੀਏ ਸਟਾਫ ਪਟਿਆਲਾ ਦੀ ਟੀਮ ਨਜ਼ਰ ਆ ਰਹੀ ਹੈ ਜਿਸ ਦੇ ਸਾਹਮਣੇ ਇਹ ਸਮਾਨ ਬਰਾਮਦ ਹੋ ਰਿਹਾ, ਕਿਉਂਕਿ ਅ, ਜੇ ਪ੍ਰਸ਼ਾਸਨ ਲਿਖਤੀ ਤੌਰ ਤੇ ਇਹ ਸਾਰਾ ਕਾਰਵਾਈ ਕਰ ਰਿਹਾ ਇਸ ਕਰਕੇ।